ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੇਖੋਂ ਪਿੰਡ ਤੋਂ ਚੱਲ ਕੇ ਗੁਰੂ ਸਾਹਿਬ ਜੀ ਹੰਡਿਆਏ ਨਗਰ ਤੋਂ ਬਾਹਰ ਇੱਕ ਬੋਹੜ ਦੇ ਛਾਂ ਹੇਠਾਂ ਆਣ ਕੇ ਠਹਿਰ ਗਏ। ਉਸ ਸਮੇਂ ਪਿੰਡ ਦਾ ਇੱਕ ਬਿਮਾਰ ਆਦਮੀ ਉੱਥੇ ਲੰਮਾ ਪਿਆ ਹੋਇਆ ਸੀ ਅਤੇ ਆਰਾਮ ਕਰ ਰਿਹਾ ਸੀ। ਬੁਖਾਰ ਨਾਲ ਉਸ ਦੇ ਹੱਡ ਪੈਰ ਕੰਬ ਰਹੇ ਸਨ। ਸਤਿਗੁਰਾਂ ਜੀ ਨੇ ਪੁੱਛ ਲਿਆ, ਇਸ ਨੂੰ ਘਰ ਕਿਉਂ ਨਹੀਂ ਲੈ ਜਾਂਦੇ? ਅਤੇ ਉਸ ਦੇ ਘਰਦਿਆਂ ਨੇ ਕਿਹਾ ਕਿ ਮਹਾਰਾਜ, ਪਿੰਡ ਵਿੱਚ ਤਾਪ ਦਾ ਬੜਾ ਜ਼ੋਰ ਹੈ, ਕੋਈ ਵਿਰਲਾ ਹੀ ਬਚਿਆ ਹੈ, ਬਹੁਤ ਲੋਕ ਮਰ ਵੀ ਗਏ ਹਨ। ਉੱਥੇ ਪਾਸ ਹੀ ਇੱਕ ਪਾਣੀ ਦਾ ਛੋਟਾ ਜਿਹਾ ਟੋਭਾ ਸੀ। ਗੁਰੂ ਜੀ ਨੇ ਕਿਹਾ ਕਿ ਇਸ ਨੂੰ ਇਸ ਟੋਭੇ ਵਿੱਚ ਇਸ਼ਨਾਨ ਕਰਾਵੋ, ਇਸ ਦਾ ਤਾਪ ਹੁਣੇ ਹੀ ਉਤਰ ਜਾਵੇਗਾ। ਸਤਿਗੁਰਾਂ ਜੀਆਂ ਦਾ ਬਚਨ ਮੰਨ ਕੇ ਉਹਨਾਂ ਨੇ ਜਦ ਉਸ ਨੂੰ ਟੋਭੇ ਦੇ ਵਿੱਚ ਇਸ਼ਨਾਨ ਕਰਾਇਆ ਤਾਂ ਉਸ ਦਾ ਤਾਪ ਉਸ ਸਮੇਂ ਹੀ ਉਤਰ ਗਿਆ ਅਤੇ ਉਹ ਬਿਮਾਰ ਆਦਮੀ ਰਾਜੀ ਹੋ ਕੇ, ਠੀਕ ਠਾਕ ਹੋ ਕੇ ਬੈਠ ਗਿਆ। ਜਦ ਇਸ ਗੱਲ ਦਾ ਪਿੰਡ ਦੇ ਲੋਕਾਂ ਨੂੰ, ਹੋਰ ਲੋਕਾਂ ਨੂੰ ਵੀ ਪਤਾ ਲੱਗਾ ਤਾਂ ਉਹ ਸਾਰੇ ਬਿਮਾਰਾਂ ਨੂੰ ਨਾਲ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਗਏ ਅਤੇ ਉਹਨਾਂ ਬਿਮਾਰਾਂ ਨੂੰ ਉਸ ਟੋਭੇ ਵਿੱਚ ਇਸ਼ਨਾਨ ਕਰਾ ਕੇ ਠੀਕ ਕਰ ਦਿੱਤਾ। ਇਹ ਕੌਤਕ ਵੇਖ ਕੇ ਸਾਰੇ ਲੋਕ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਏ ਅਤੇ ਸਤਨਾਮ ਦਾ ਉਪਦੇਸ਼ ਲੈ ਕੇ ਗੁਰੂ ਜੀਆਂ ਦੇ ਸਿੱਖ ਬਣ ਗਏ। ਗੁਰੂ ਜੀ ਇੱਥੇ ਇੱਕ ਧਰਮਸ਼ਾਲਾ ਬਣਾਉਣ ਦਾ ਅਤੇ ਲੰਗਰ ਚਲਾਉਣ ਦਾ ਹੁਕਮ ਕਰਕੇ ਉੱਥੋਂ ਚਲੇ ਗਏ। ਇਸ ਟੋਭੇ ਨੂੰ ਸੰਗਤ ਨੇ ਪੱਕਾ ਸਰੋਵਰ ਕਰ ਦਿੱਤਾ। ਸੇਵਾਵਾਂ ਦੇ ਨਾਲ ਉਸ ਟੋਭੇ ਨੂੰ ਇੱਕ ਸਰੋਵਰ ਬਣਾ ਦਿੱਤਾ, ਜਿਸ ਦਾ ਨਾਮ ਗੁਰੂਸਰ ਦੇ ਨਾਮ ਨਾਲ ਅੱਜ ਵੀ ਪ੍ਰਸਿੱਧ ਹੈ।
ਸੰਗਤ ਨੇ ਇਸ ਦੇ ਪਾਸ ਹੀ ਗੁਰੂ ਜੀ ਦੀ ਆਗਿਆ ਅਨੁਸਾਰ ਧਰਮਸ਼ਾਲਾ ਤਿਆਰ ਕਰ ਦਿੱਤੀ, ਜਿੱਥੇ ਧਰਮ ਦੀ ਵਿੱਦਿਆ ਸਿਖਾਈ ਜਾਂਦੀ ਹੈ, ਸਤਿਗੁਰਾਂ ਦੇ ਉਪਦੇਸ਼ ਨੂੰ ਕਿਸ ਤਰ੍ਹਾਂ ਮੰਨਣਾ ਹੈ ਉਹ ਸਿਖਾਇਆ ਜਾਂਦਾ ਹੈ, ਗੁਰਬਾਣੀ ਸਿਖਾਈ ਜਾਂਦੀ ਹੈ ਅਤੇ ਸੱਚ ਦੇ ਮਾਰਗ ਉੱਤੇ ਚੱਲਣਾ ਸਿਖਾਇਆ ਜਾਂਦਾ ਹੈ।